ਫਤੇਗੜ ਚੂੜੀਆਂ ਦੀ ਵਾਰਡ ਨੰਬਰ 12 ਵਿਖੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਬਲਬੀਤ ਸਿੰਘ ਪੰਨੂ ਅਤੇ ਫਤੇਗੜ ਚੂੜੀਆਂ ਸਬਡਿਵੀਜ਼ਨ ਦੇ ਡੀਐਸਪੀ ਵਿਪਨ ਕੁਮਾਰ ਵੱਲੋਂ ਪਬਲਿਕ ਨਾਲ ਮੀਟਿੰਗ ਕੀਤੀ ਗਈ ਜਿਸ ਵਿੱਚ ਯੁਧ ਨਸ਼ੇ ਵਿਰੁੱਧ ਸ਼ੁਰੂ ਕੀਤੇ ਗਏ ਪੰਜਾਬ ਸਰਕਾਰ ਦੇ ਪ੍ਰੋਗਰਾਮ ਤਹਿਤ ਲੋਕਾਂ ਨਾਲ ਨਸ਼ਿਆਂ ਨੂੰ ਖਤਮ ਕਰਨ ਲਈ ਵਿਚਾਰਾ ਕੀਤੇ ਗਏ ਅਤੇ ਉਨ੍ਹਾਂ ਨੂੰ ਜਾਗਰੂਕ ਕੀਤਾ ਗਿਆ ਇਸ ਮੌਕੇ ਬਲਬੀਤ ਸਿੰਘ ਪੰਨੂ ਅਤੇ ਟੀਐਸਪੀ ਵਿਪਨ ਕੁਮਾਰ ਸ਼ਰਮਾ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੋ ਪੰਜਾਬ ਸਰਕਾਰ ਵੱਲੋਂ ਯੁਧ ਨਸ਼ੇ ਵਿਰੁੱਧ ਤਹਿਤ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ ਉਸ ਵਿੱਚ ਪਪ ਇਕ ਤਰ੍ਹਾਂ ਸਾਥ ਹੋਣਾ ਵੀ ਜ਼ਰੂਰੀ ਹੈ ਤਾਂ ਜੋ ਇਸ ਨਸ਼ੇ ਨੂੰ ਜੜ ਤੋਂ ਖਤਮ ਕੀਤਾ ਜਾ ਸਕੇ ਉਹਨਾਂ ਕਹਿੰਦੇ ਕਿ ਕਾਫੀ ਹੱਦ ਤੱਕ ਨਸ਼ਾ ਖਤਮ ਹੋ ਚੁੱਕਾ ਹੈ ਅਤੇ ਜੋ ਕਾਟ ਰਹੀ ਹੈ ਉਸ ਨੂੰ ਜਲਦ ਖਤਮ ਕਰ ਦਿੱਤਾ ਜਾਵੇਗਾ ਜੇ ਕੋਈ ਕਿਸੇ ਦਾ ਬੱਚਾ ਕਿਸੇ ਵੀ ਕੰਮ ਕਰਕੇ ਮੱਦੀ ਦੇ ਨਾਮ ਨੂੰ ਕਰ ਸਰਕਾਰ ਨੇ ਇਸ ਦਰਪ ਨੂੰ ਸਿਕਉਰਟੀ ਦੇ ਨਾਮ ਤੇ ਕਰਦੇ ਕੋਲੇ ਨਹੀਂ ਰਹਿਣਾ ਖਾਣੇ ਦਾ ਮੈਡੀਸਨ ਦਾ ਬਹੁਤ ਬੁਰੀਆ ਸੁਰੱਖਿਅਤ ਉਸ ਬੱਚੇ ਨੂੰ ਪ੍ਰਦਾਨ ਕਰਾਉ ਤੇ ਜੇ ਕੋਈ ਸਾਡੇ ਨਾਲ ਵੀ ਨਸ਼ਾ ਮੇਂਦਾ ਕੋਈ ਇਹਾ ਦੇ ਦੁਕਾਨਾਂ ਮੰਨ ਲੈ ਜੇ ਉਹਦੇ ਬਾਰੇ मेरा पीर का ठाकुर से लगदा उस तरीके नाल मेरे तक मैसेज जरूर पहुंचाओ किपी दारू कसो कसा पिठाओ नु दसो चार पर प्याला तो करना केना होता है मां खिला के बेगे ने साथ आगे का क्यों पजे अजना मेरा वोट लगले के ओए का अंदर जिनो वया ना तो सालो क्यों की अपना चेहरा बार का ਕਾਰਜੋਗ ਸੀਐਮ ਸਾਹਿਬ ਸਰਦਾਰ ਰਵਨ ਸਿੰਘ ਮਾਨ ਜੀ ਜਿਨ੍ਹਾਂ ਦੀ ਰਗਵਾਈ ਦੇ ਹੇਠ ਜੁੱਧ ਨਸ਼ਿਆਂ ਦੇ ਵਿਰੁੱਧ ਹਲਕੇ ਦੇ ਵਿੱਚ ਮੀਡੀਆ ਪ੍ਰੋਗਰਾਮ ਚੱਲ ਰਹੇ ਆ ਮੇਰੇ ਨਾਲ ਬੀਐਸਪੀ ਵਢਗੜ ਟੂੜੀਆਂ ਵਿਪਨ ਕੁਮਾਰ ਜੀ ਐਸਐਚਓ ਵਢਗੜ ਟੂੜੀਆਂ ਸਤਜੋ ਸਾਡੇ ਵਾਰਡਾਂ ਦੇ ਇੰਚਾਰਜ ਸਹਿਬਾਨ ਸ਼ਹਿਰੀ ਪ੍ਰਜਾਨ ਸਾਡਾ ਵੀ ਤੇਜਵਿੰਦਰ ਛੱਪੀ ਸਾਡਾ ਵੀਰ ਸੁਖਵਿੰਦਰ ਜੋਸ਼ੀ ਸਾਹਿਬ ਤਕਰੀਬਨ ਹਰ ਵਾਰਡ ਦੇ ਵਿੱਚੋਂ ਇੱਕ ਇੱਕ ਭਰਾ ਜੋ ਸਾਡਾ ਇੱਥੇ ਪੜ੍ਹਿਆ ਹੈ ਅਸੀਂ ਪੂਰੇ ਸ਼ਹਿਰ ਨੂੰ ਪੂਰੇ ਹਲਕੇ ਨੂੰ ਇੱਕ ਮੈਸੇਜ ਦੇਣ ਆਏ ਆ ਕਿਸੇ ਕਾਰਨ ਕਰਕੇ ਜੇ ਕਿਸੇ ਦਾ ਬੱਚਾ ਕਿਉਂਕਿ ਕਾਰਨ ਬੜੇ ਹੋ ਸਕਦੇ ਨੇ 17 ਤੋਂ 18 ਸਾਲ ਤੋਂ 20 ਸਾਲ ਦੀ ਉਮਰ ਬੱਚਿਆਂ ਦੀ ਜਿਹੜੀ ਇੱਕ ਲਾਈਨ ਚੁਣਨੀ ਹੁੰਦੀ ਹੈ ਕਈ ਕਾਰਨਾ ਕਰਕੇ ਬੱਚੇ ਨਸ਼ੇ ਤੇ ਲੱਗ ਜਾਂਦੇ ਨੇ ਗਲਤ ਸੰਗਤਾਂ ਦੇ ਬਹਿ ਕੇ ਦੇ ਵਿੱਚ ਫਿਰ ਉਹਨਾਂ ਦੀ ਇੱਕ ਮਜਬੂਰੀ ਬਣ ਜਾਂਦੀ ਹੈ ਸਰੀਰ ਦੇ ਵਿੱਚ ਨਸ਼ਾ ਜਗਾ ਬਣਾ ਲੈਂਦਾ ਅਸੀਂ ਸਾਰੇ ਹਲਕੇ ਦੇ ਪੂਰੇ ਪੰਜਾਬ ਦੇ ਪਿੰਡਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਦੀ ਦਵਾਈ ਦੇ ਹੇਠ ਅਸੀਂ ਬੇਨਤੀ ਕਰ ਰਹੇ ਹਾਂ ਹਰ ਇੱਕ ਵਿਧਾਨ ਸਭਾ ਦੇ ਵਿੱਚ ਹਰ ਇੱਕ ਸਾਡੇ ਐਮਐਲਏ ਸਾਹਿਬਾਨ ਪਿੰਡਾਂ ਦੇ ਵਿੱਚ ਜਾ ਕੇ ਜੁੱਧ ਨਸ਼ਿਆਂ ਵਿਰੁੱਧ ਜੋ ਬੀਟੀਆਂ ਚੱਲ ਰਹੀਆਂ ਨੇ ਇਹੀ ਬੇਨਤੀਆਂ ਕਰ ਰਹੇ ਆਂ ਵੀ ਜੇ ਕਿਸੇ ਦਾ ਬੱਚਾ ਕਿਸੇ ਕਾਰਨ ਕਰਕੇ ਨਸ਼ੇ ਤੇ ਲੱਗ ਚੁੱਕਾ ਹੈ ਸਰਕਾਰ ਨੇ ਬੜਾ ਵਧੀਆ ਪ੍ਰਬਾਲਾ ਕੀਤਾ ਨਸ਼ਾ ਚੜਾਊ ਕੇਂਦਰ ਖੋਲੇ ਨੇ પુਨ ਕੇਂਦਰਾਂ ਵਿੱਚ ਆਪਣੇ ਬੱਚੇ ਨੂੰ ਭਰਤੀ ਕਰਵਾਓ ਤਾਂ ਜੋ ਉਸ ਬੱਚੇ ਨੂੰ ਸਹੀ ਇਨਸਾਨ ਬਣਾ ਕੇ ਉਹਦੇ ਪਰਿਵਾਰ ਨੂੰ ਸੌਂਪਿਆ ਜਾਵੇ ਉਹਦੇ ਨਾਲ ਨਾਲ ਪੰਜਾਬ ਦੇ ਵਿੱਚ ਇੱਕ ਬੜਾ ਵੱਡਾ ਜਿਹੜਾ ਨਸ਼ੇ ਦਾ ਦੌਰ ਆਇਆ ਸੀ ਅੱਜ ਵੀ ਥੋੜਾ ਥੋੜਾ ਹਗਾਏ ਕਾਫੀ ਵੱਡੇ ਪੱਦਰ ਤੇ ਪਿੰਡਾਂ ਦੇ ਵਿੱਚੋਂ ਪਤਾ ਲੱਗ ਰਿਹਾ ਪਿੰਡਾਂ ਦੇ ਵਿੱਚੋਂ ਸੰਗਤ ਆ ਕੇ ਦੱਸਦੀ ਹੈ ਵੀ ਕਾਫੀ ਵੱਡੇ ਪੱਦਰ ਦੇ ਕੰਟਰੋਲ ਹੋਇਆ ਫਿਰ ਵੀ ਅਸੀਂ ਸਾਰੀ ਜਿੰਨੀ ਵੀ ਸਾਡੀ ਟੀਮ ਹੈ ਉਹਨਾਂ ਦੀ ਵੀ ਡਿਊਟੀ ਲੱਗੀ ਹੈ ਜਿੰਨੇ ਵੀ ਸਾਡੇ ਹਲਕਾ ਵਾਸੀ ਨੇ ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਅਪੀਲ ਵੀ ਕਰਦੇ ਹਾਂ ਸੁਨੇਹਾ ਵੀ ਦਿੰਨੇ ਹਾਂ ਵੀ ਇਸ ਮਿਹਮ ਦੇ ਵਿੱਚ ਸਾਡਾ ਸਾਥ ਦਿਓ ਤੁਹਾਡੇ ਪਿੰਡਾਂ ਨੂੰ ਨਾਲ ਮਿਲ ਕੇ ਅਸੀਂ ਤੁਹਾਡੇ ਮੱਲੇ ਨੂੰ ਪਿੰਡਾਂ ਨੂੰ ਸਮਾਜ ਨੂੰ ਨਸ਼ਾ ਮੁਕਤ ਕਰੀਏ ਤਾਂ ਜੋ ਸਾਡਾ ਪੰਜਾਬ ਦੁਬਾਰਾ ਹੱਸਦਾ ਵਸਦਾ ਤੇ ਰੰਗਲਾ ਪੰਜਾਬ ਬਣ ਸਕੇ ਇਸੇ ਲੜੀ ਦੇ ਤਹਿਤ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਪੋਰਟਸ ਦੇ ਖੇਤਰ ਦੇ ਵਿੱਚ ਬੜਾ ਜੋ ਪੰਜਾਬ ਦੇ ਵਿੱਚ ਬੜਾ ਵੱਡਾ ਮਾਣ ਦਿੱਤਾ ਅੱਜ ਤੋਂ ਕੋਈ ਚਾਰ ਪੰਜ ਦਿਨ ਪਹਿਲਾਂ ਫਤਿਹਗੜ ਪੂਰੀਆਂ ਦੀ ਜੇ ਗੱਲ ਕਰੀਏ 36 ਪਿੰਡਾਂ ਦੇ ਵਿੱਚ ਇੱਕ ਬੜੇ ਵੱਡੇ ਕਰੋੜਾਂ ਦੀ ਲੱਗ ਦੇ ਨਾਲ ਜਿਹੜੇ ਸਟੇਡੀਅਮ ਬਣ ਜਾ ਰਹੇ ਨੇ ਇਹ ਵੀ ਬੜਾ ਵੱਡਾ ਉਪਰਾਲਾ ਹੈ ਸਰਕਾਰ ਦਾ ਕਿਉਂਕਿ ਜੇ ਅਸੀਂ ਆਪਣੇ ਬੱਚੇ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਵਿੱਚ ਜੋ-ਜੋ ਵੀ ਯੋਗਦਾਨ ਪਾਉਣਾ ਉਹ ਸਪੋਰਟਸ ਵੀ ਇੱਕ ਬੜਾ ਵੱਡਾ ਉਪਰਾਲਾ ਹੈ ਪਰ ਹੋਰ ਵੀ ਜਿੰਨੇ ਵੀ ਸਰਕਾਰ ਤੋਂ ਸਰਦਾਰ ਫੁਕਨ ਸਿੰਘ ਮਾਨ ਜੀ ਕੋ ਉਪਰਾਲੇ ਕੀਤੇ ਜਾਣਗੇ ਉਹ ਅਸੀਂ ਸਾਰੇ ਹਲਕਾ ਵਾਸੀਆਂ ਨੂੰ ਵਚਨ ਦਿੰਦੇ ਆ ਕਿ ਨਸ਼ਾ ਖਤਮ ਕਰਨ ਦੇ ਵਿੱਚ ਅਸੀਂ ਦਿਨ ਰਾਤ ਦਿਨ ਰਾਤ ਮਿਹਨਤ ਕਰਾਂਗੇ ਔਰ ਹਲਕਾ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਜੇ ਕਿਸੇ ਨੇ ਵੀ ਆਬਲਿਕ ਦੇ ਸਾਹਮਣੇ ਜਾਂ ਵਾਰਡ ਦੇ ਵਿੱਚ ਜਾਂ ਪਿੰਡ ਦੇ ਵਿੱਚ ਕਿਸੇ ਦੇ ਸਾਹਮਣੇ ਨਹੀਂ ਦੱਸਣਾ ਚਾਹੁੰਦੇ ਮੇਰੇ ਘਰ ਦੇ ਵਿੱਚ ਆ ਕੇ ਮੈਨੂੰ 6 ਵਜੇ 7 ਵਜੇ ਮਨੇਰੇ ਕਿਸੇ ਵੀ ਟਾਈਮ ਤੇ ਆ ਕੇ ਪਰਸਨਲ ਤੌਰ ਤੇ ਦੱਸ ਸਕਦੇ ਨੇ ਡਿਪਟੀ ਸਾਹਿਬ ਨੂੰ ਦੱਸ ਸਕਦੇ ਨੇ ਐਸਐਚਓ ਸਾਹਿਬ ਨੂੰ ਦੱਸ ਸਕਦੇ ਨੇ ਇਹ ਮੇਰੀ ਸਾਰੀ ਹਲਕਾ ਵਾਸੀ ਜਿਹੜੇ ਸਾਡੀ ਸਾਡੀ ਟੀਮ ਹੈ ਉਹਨਾਂ ਨੂੰ ਵੀ ਬੇਨਤੀ ਔਰ ਹਲਕਾ ਵਾਸੀਆਂ ਨੂੰ ਵੀ ਬੇਨਤੀ ਆ ਇਸ ਨੂੰ ਮੈਂ ਦੇ ਵਿੱਚ ਸਾਡਾ ਜੀ ਨੂੰ ਪੁਸਤ ਦੇ ਜੀ ਨੂੰ ਦਾ ਵਧੀਆ ਕੰਮ ਆ। ਕਾਫੀ ਹੱਦ ਤੱਕ ਜਿਹੜਾ ਬਾ ਨਸ਼ੇ ਤੇ ਕੰਟਰੋਲ ਹੋ ਗਿਆ। ਕਪ ਦੇ ਗੱਲ ਕਰੀਏ ਤੇ ਕਾਫੀ ਹੱਦ ਤੱਕ ਕਿੰਨੇ ਕਿਤੇ ਇਹ ਜਿਹੜਾ ਪੂਰਾ ਟਾਰਗੇਟ ਹੈ ਨਸ਼ਾ ਮੁਕਤ। ਤਕਰੀਬਨ ਜੋ ਸਾਡੀ ਵਰਸਾ ਉਹ ਜੋ ਸਾਨੂੰ ਰਿਪੋਰਟ ਵੇਕਲ ਦੇ ਵਿੱਚ ਆਈ ਕਿ ਕਾਫੀ ਪਿੰਡ ਨੇ ਜਿਹੜੇ ਨਸ਼ਾ ਮੁਕਤ ਹੋ ਚੁੱਕੇ ਨੇ। ਪਰ ਬਹੁਤ ਘੱਟ ਪਿੰਡ ਨੇ ਜਿਨ੍ਹਾਂ ਦੇ ਵਿੱਚ 20 25 30% ਜਿਹੜੇ ਅਜੇ ਵੀ ਮਨਸ਼ੇ ਦੇ ਮਰੀਜ਼ ਹੈਗੇ ਨੇ ਅਸੀਂ ਕੁਛ ਨਹੀਂ ਕਰਾਂਗੇ ਪਿੱਛੇਤੀ ਤੋਂ ਛੇਤੀ ਕੁਛ ਨਹੀਂ ਕਰਾਂਗੇ ਵੀ ਜਿੰਨੀ ਵੀ ਜਲਦੀ ਕਵਰ ਕੀਤਾ ਜਾ ਸਕੇ ਇਹੋ ਮੈਂ ਤੁਹਾਨੂੰ ਵੀ ਅਪੀਲ ਕਰਦਾ ਪੱਤਰਕਾਰ ਵੀਰਾਂ ਨੂੰ ਵੀ ਜੇ ਤੁਹਾਡੇ ਵੀ ਕੋਈ ਸੁਣ ਦੇ ਵਿੱਚ ਇਦਾਂ ਦੀ ਗੱਲ ਹੋਊਗੀ ਤੁਸੀਂ ਵੀ ਸਾਡਾ ਸਾਥ ਦਿਓ ਪਰ ਮੈਂ ਸਾਰੇ ਸਾਰੇ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਪਾਰਟੀ ਬਾਜ਼ੀ ਤੋਂ ਉੱਪਰ ਉੱਟ ਕੇ ਅਸੀਂ ਆਪਣੇ ਬੱਚਿਆਂ ਨੂੰ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ بچਾਈਏ ਪਰ ਛੇਤੀ ਕੁਝ ਨਹੀਂ ਕਰਾਂਗੇ ਵੀ ਛੇਤੀ ਤੋਂ ਛੇਤੀ ਜਿੰਨਾ ਤੱਕ ਅਸੀਂ ਇਹਨੂੰ ਗਰਾਊਂਡ ਲੈਵਲ ਤੱਕ ਜ਼ੀਰੋ ਲੈਵਲ ਤੱਕ ਨਸ਼ੇ ਨੂੰ ਖਤਮ ਕਰਨ ਤੱਕ ਨਹੀਂ ਜਾਂਦੇ ਉਹਨਾਂ ਤੱਕ ਅਸੀਂ ਚੈਨ ਦੀ ਨੀਂਦ ਨਹੀਂ ਸੋਵਾਂਗੇ ਅਸੀਂ ਆਪਣੇ ਘਰਾਂ ਦੇ ਵਿੱਚ ਬੈਠਾਂਗੇ 12 ਵਜੇ ਤੁਸੀਂ ਆਏ ਪਰ ਮੈਂ ਪਿਛਲੇ ਪਾਸੇ ਇੱਕ ਗੁਰਦੁਆਰਾ ਸਾਹਿਬ ਹੈ ਇੱਕ ਮੰਦਿਰ ਆ ਅੱਜ ਸੰਗਰਾਮ ਸੀਗੀ ਤੇ ਬੀਬੀਆਂ 3 ਡਿੱਗੀਆਂ ਬੋਲ ਰਹੀਆਂ ਪਾਣੀ 2 ਮਹੀਨੇ ਹੋ ਗਿਆ ਗਟਿੰਗ ਟੇ ਨਹੀਂ ਲੱਤਾ ਕਮੇਟੀ ਘਰ ਕਹਿ ਗਏ ਹਟ ਕੇ ਸੀਰਜ ਵਾਲਿਆਂ ਨੂੰ ਕਹਿ ਕੇ ਹਟ ਗਏ ਸਾਰੇ ਰਟ ਗਏ ਮੇਰੀ ਬੀਬੀਆਂ ਡਿੱਗੀਆਂ ਕਿਤੇ ਨਾ ਕਿ ਤੁਸੀਂ ਆਓ ਇੱਕ ਮਿੰਟੋ ਮੇਰੀ ਜਾਓ ਜੁੜ ਤਾਂ ਕੇ ਜਾਓ ਮੇਰੀ ਬੇਨਤੀ ਹੈ ਕਿ ਜਿਹੜੇ ਇਦਾਂ ਦੇ ਕੋਈ بارش ਦੇ ਕਾਰਨ ਬਲਾਕ ਜੀ ਹੁੰਦੀ ਹੈ ਜਾਂ ਇਦਾਂ ਦੀ ਹੁੰਦੀ ਉਹ ਵੀ ਸਾਡੇ ਕੋਲ ਮੇਰੀ ਬੇਨਤੀ ਸੁਣੋ ਮੇਰੀ ਬੇਨਤੀ ਪਰਵਾਹ ਸਰਕਾਰ ਨੇ सीएम ਸਾਹਮਣੇ ਇੱਕ ਬੜਾ ਵੱਡਾ ਪ੍ਰਾਲਾ ਕੀਤਾ ਕਿਉਂਕਿ ਕਈ ਕੰਮ ਜਿਹੜੇ ਨੇ ਬੜੇ ਲੰਮੇ ਸਮੇਂ ਦੇ ਅੜੇ ਹੁੰਦੇ ਨੇ ਲੇਕਿਨ ਉਹਨਾਂ ਦਾ ਕੰਮ ਦਾ ਪ੍ਰੋਸੈਸ ਲੰਮਾ ਹੁੰਦਾ ਹੈ ਮੈਂ ਬੇਨਤੀ ਕਰਦਾ ਵੀ ਸਰਕਾਰ ਨੇ 5 ਕਰੋੜ ਰੁਪਏ ਦੀ ਇੱਕ ਗ੍ਰਾਂਟ ਸਾਨੂੰ ਲਾਊਟ ਕੀਤੀ ਹੈ ਜਿਹੜਾ ਕੋਈ ਇਦਾਂ ਦਾ ਸ਼ਹਿਰ ਦਾ ਕੰਮ ਜਿੱਦਾਂ ਤੁਸੀਂ ਮੈਨੂੰ ਦੱਸ ਲੇ ਜੇ ਵੀ ਗੁਰਦੁਆਰਾ ਸਾਹਿਬ ਦਾ ਕੋਈ ਕੰਮ ਹੈ ਮੰਦਿਰ ਦਾ ਕੋਈ ਇਦਾਂ ਦੇ ਜਿਹੜੇ ਛੋਟੇ-ਛੋਟੇ ਕੰਮ ਹੋ ਮੈਨੂੰ ਜਰੂਰ ਦੱਸੋ ਉਹਦੇ ਬਾਰੇ ਮੈਨੂੰ ਜਰੂਰ ਦੱਸੋ ਥੋੜੇ ਦਿਨਾਂ ਤੱਕ ਮੈਂ ਇਹੜੇ ਛੋਟੇ-ਛੋਟੇ ਕੰਮ ਨਹੀਂ ਉਹਨਾਂ ਨੂੰ ਮੈਂ ਕਰਵਾ ਦਾਂਗਾ ਪ੍ਰੋਪਰ ਪ੍ਰੋਪਰਲੀ ਕਰਾਂ ਮੈਂ ਦੁਬਾਰਾ ਬੇਨਤੀ ਕਰਦਾ ਦੁਬਾਰਾ ਬੇਨਤੀ ਕਰਦਾ ਵੀ ਜਿਹੜੇ ਇਦਾਂ ਦੇ ਕੋ ਕੰਮ ਹੈਗੇ ਨੇ ਉਹ ਮੈਨੂੰ ਤੁਸੀਂ ਅੱਜ ਦੱਸੋ ਕੱਲ ਦੱਸੋ ਮੈਂ 5-7 ਦਿਨਾਂ ਦੇ ਵਿੱਚ ਉਹ ਸ਼ੁਰੂ ਕਰਾਂ ਇਹ ਮੇਰੇ ਹੱਥ ਜੋੜ ਕੇ ਵੀ ਲੱਕ ਭਾਗ ਦਾ ਗ੍ਰਾਂਟ ਆ ਚੁੱਕੀ ਆ ਉਹਨ ਕੋਈ ਹੋਰ ਵੀ ਗ੍ਰਾਂਟ ਆਉਣ ਦਾ ਤੇ ਕੋ ਜਿਹੜੀ ਮੈਂ 5 ਕਰੋੜ ਗ੍ਰਾਂਟ ਦੀ ਗੱਲ ਕੀਤੀ ਉਹ ਸਪੈਸ਼ਲ ਗ੍ਰਾਂਟ ਹੈ ਤੇ ਉਹ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੋਈ ਮਜਬੂਰਨ ਜਲਦਬਾਜੀ ਦੇ ਵਿੱਚ ਜਿਹੜੇ ਲੋਕ ਕੰਮ ਕਰਨਾ ਜਿਹੜਾ ਕੋਈ ਪੁਰਾਣਾ ਕੰਮ ਅੜਿਆ ਨਹੀਂ ਹੋ ਸਕਦਾ ਫੌਰ ਕਰੋੜਾਂ ਰੁਪਈਆਂ ਦੀਆਂ ਗਰਾਂਣਾ ਫਟਗੜ ਚੂੜੀਆਂ ਦੇ ਵਿੱਚ ਲੱਗ ਵੀ ਚੁੱਕੀਆਂ ਨੇ ਔਰ ਕਰੋੜਾਂ ਰੁਪਈਆਂ ਗਰਾਂਣਾ ਦੀ ਡਿਮਾਂਡ ਵੇਚ ਦਿੱਤੀ ਐ ਔਰ ਕਿਸੇ ਵੀ ਪਿੰਡ ਨੂੰ ਜੋ ਪਿੰਡ ਦੀ ਡਿਮਾਂਡ ਹੋਊਗੀ ਪਿੰਡ ਦੀ ਡਿਮਾਂਡ ਨੂੰ ਮੁੱਖ ਰੱਖ ਕੇ ਗਰਾਂਣ ਤੋਂ ਮੰਨ ਜੇ ਨਕਰਵਾ ਦਿਓ ਕਰਵਾ ਦਿਓ